ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਆਪਣੇ ਪ੍ਰੋਗਰਾਮ। ਦੋਸਤੋ, ਅੱਜ ਰਾਸ਼ੀ ਦੀ ਗੱਲ ਕਰਦੇ ਹਾਂ, ਮੇਸ਼ ਤੋਂ ਲੈ ਕੇ ਮੀਨ ਰਾਸ਼ੀ ਬਾਰੇ ਕੀ ਹਾਲ ਰਹਿਣ ਵਾਲਾ ਮੈਂ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰੀਏ। ਮੇਸ਼ ਰਾਸ਼ੀ ਵਾਲਿਆਂ ਵਾਸਤੇ ਅੱਜ ਦਿਨ ਬਹੁਤ ਅੱਛਾ ਰਹੇਗਾ। ਕੌਨਫੀਡੈਂਸ ਲੈਵਲ ਕਾਫੀ ਅੱਛਾ ਰਹੇਗਾ, ਕੌਨਫੀਡੈਂਸ ਲੈਵਲ 'ਚ ਸੁਧਾਰ ਹੋਏਗਾ, ਆਪਣੇ ਤੇ ਆਤਮ ਵਿਸ਼ਵਾਸ ਜਿਹੜਾ ਹੈ ਵਧੇਗਾ। ਇਸ ਦੇ ਨਾਲ ਨਾਲ ਮਨ ਖੁਸ਼ ਰਹੇਗਾ, ਮਨ ਦੇ ਵਿੱਚ ਪ੍ਰਸੰਨਤਾ ਦੇ ਮਾਹੌਲ ਰਹੇਗਾ ਔਰ ਘਰ ਦੇ ਵਿੱਚ ਕੋਈ ਸ਼ੁਭ ਖਬਰ ਵੀ ਆ ਸਕਦੀ ਹੈ, ਘਰ ਦੇ ਵਿੱਚ ਕੋਈ ਸੁਨੇਹਾ ਅੱਛਾ ਮਿਲ ਸਕਦਾ ਹੈ। ਕਾਰੋਬਾਰ ਦੀ ਸਥਿਤੀ ਅੱਜ ਦੇ ਵਿੱਚ ਬਹੁਤ ਵਧੀਆ ਰਹਿਣ ਵਾਲੀ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਸਿਰਫ ਇਹ ਹੈ ਕਿ ਅੱਜ ਦੇ ਦਿਨ ਚੌਲ ਲੈ ਕੇ ਧਰਮਸਥਾਨ ਦੇ ਦਾਨ ਜ਼ਰੂਰ ਕਰਨੇ ਆ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਥੋੜਾ ਖਰਚੇ ਵਾਲਾ ਰਹੇਗਾ। ਅੱਜ ਕੋਈ ਵਿਦੇਸ਼ ਜਾਣ ਲਈ ਖਰਚਾ ਹੋ ਸਕਦਾ ਹੈ, ਵਿਦੇਸ਼ ਤੋਂ ਕੋਈ ਅੱਛੀ ਖਬਰ ਆ ਸਕਦੀ ਹੈ। ਵਿਦੇਸ਼ ਅਗਰ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਬਹੁਤ ਅੱਛਾ ਆਪਸ਼ਨ ਹੈ ਅੱਜ ਦੇ ਦਿਨ। ਕੋਈ ਨਈ ਫਾਈਲ ਲਗਾਉਣਾ ਜਾ ਰਹੇ ਹੋ ਜਾਂ ਵਿਦੇਸ਼ ਵਾਸਤੇ ਕੋਈ ਅੱਛੀ ਆਫਰ ਲੈ ਕੇ ਆ ਰਹੇ ਹੋ ਤਾਂ ਉਹਦੇ ਲਈ ਤੁਹਾਡੇ ਲਈ ਅੱਜ ਦੇ ਦਿਨ ਬਹੁਤ ਵਧੀਆ ਰਹਿਣ ਵਾਲਾ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਵਾਸਤੇ ਤੁਸੀਂ ਥੋੜ੍ਹੇ ਜਿਹੇ ਚਾਵਲ ਲੈ ਕੇ ਧਰਮਸਥਾਨ ਤੇ ਦਾਨ ਜ਼ਰੂਰ ਕਰਨੇ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਮਿਥੁਨ ਰਾਸ਼ੀ ਵਾਲਿਆਂ ਵਾਸਤੇ ਮਨ ਖੁਸ਼ ਰੱਖਣ ਵਾਲਾ, ਇਸ ਦੇ ਨਾਲ ਨਾਲ ਸਫਲਤਾ ਵਾਲਾ, ਬੋਸ ਦੇ ਨਾਲ ਰਿਲੇਸ਼ਨ ਅੱਛੇ ਕਰਨ ਵਾਲਾ, ਕੰਮ ਦੇ ਵਿੱਚ ਵਾਧਾ ਪਾਉਣ ਵਾਲਾ ਤੇ ਨਾਲ ਇੱਛਾਵਾਂ ਦੀ ਪੂਰਤੀ ਦਾ ਦਿਨ ਰਹੇਗਾ। ਜੋ ਵੀ ਤੁਸੀਂ ਅੱਜ ਇੱਛਾ ਰੱਖ ਕੇ ਬੈਠੇ ਹੋ, ਤੁਹਾਡੀਆਂ ਪੂਰੀਆਂ ਜ਼ਰੂਰ ਹੋਣਗੀਆਂ। ਇਸ ਕਰਕੇ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ ਤਾਂ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੌਨਫੀਡੈਂਸ ਲੈਵਲ ਤੁਹਾਡਾ ਬਹੁਤ ਅੱਛਾ ਰਹਿਣ ਵਾਲਾ ਅੱਜ ਦੇ ਦਿਨ। ਮਨ ਦੇ ਵਿੱਚ ਆਤਮ ਵਿਸ਼ਵਾਸ ਵਧੇਗਾ, ਕੰਮ ਦੀ ਸਥਿਤੀ ਬਹੁਤ ਅੱਛੀ ਰਹੇਗੀ, ਪਿਤਾ ਨਾਲ ਸੰਬੰਧ ਮਜ਼ਬੂਤ ਹੋਣਗੇ। ਅਗਰ ਕੋਈ ਸਰਕਾਰੀ ਕੰਮ ਤੁਸੀਂ ਕਰਵਾਉਣਾ ਚਾਹ ਰਹੇ ਹੋ, ਉਹਦੇ ਵਿੱਚ ਤਾਂ ਤੁਹਾਡੇ ਕੋਲ ਉਹਦੇ ਵਾਸਤੇ ਅੱਛਾ ਆਫਰ ਹੈ, ਅੱਛੇ ਆਪਸ਼ਨ ਤੁਹਾਨੂੰ ਮਿਲ ਜਾਣਗੇ। ਅੱਜ ਦਾ ਦਿਨ ਸਰਕਾਰੀ ਕੰਮ ਵਾਸਤੇ ਤੁਹਾਡੇ ਲਈ ਬਹੁਤ ਅੱਛਾ ਰਹਿਣ ਵਾਲਾ। ਕਰਨਾ ਕੀ ਹੈ? ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਸਿੰਘ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ, ਅੱਜ ਕੋਈ ਯਾਤਰਾ ਦਾ ਯੋਗ ਬਣ ਸਕਦਾ ਹੈ। ਅੱਜ ਖਰਚੇ ਵਧਣਗੇ, ਖਰਚਿਆਂ ਦੇ ਵਿੱਚ ਬੜੋਤਰੀ ਹੋਏਗੀ। ਉਹ ਖਰਚੇ ਪਾਰਟੀ ਦੇ ਉੱਪਰ ਵੀ ਹੋ ਸਕਦੇ, ਅੱਛੀ ਚੀਜ਼ਾਂ ਦੇ ਉੱਪਰ ਵੀ ਹੋ ਸਕਦੇ ਆ ਔਰ ਵਿਦੇਸ਼ ਨਾਲ ਲੈ ਕੇ ਵੀ ਖਰਚੇ ਹੋ ਸਕਦੇ ਆ। ਇਸ ਦੇ ਨਾਲ ਨਾਲ ਇੱਕ ਚੀਜ਼ ਦਾ ਹੋਰ ਖਿਆਲ ਰੱਖਣ ਦੀ ਜ਼ਰੂਰਤ ਹੈ। ਅੱਜ ਧਾਰਮਿਕ ਯਾਤਰਾ ਤੇ ਅਗਰ ਜਾਣਾ ਤਾਂ ਥੋੜਾ ਜਿਹਾ ਅਲਰਟ ਹੋ ਕੇ ਜਾਣਾ ਹੈ, ਕਿਉਂਕਿ ਪੈਰ ਫਿਸਲਣ ਦੇ ਚਾਂਸਸ ਬਣੇ ਆ, ਕੋਈ ਚੋਟ ਲੱਗਣ ਦੇ ਚਾਂਸਸ ਬਣੇ ਹੋਏ ਆ। ਇਸ ਕਰਕੇ ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ, ਘਰੋਂ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਆਫਿਸ ਦੇ ਵਿੱਚ ਤੁਹਾਨੂੰ ਡਾਂਟ ਪੈ ਸਕਦੀ ਹੈ, ਬੋਸ ਨਾਲ ਰਿਲੇਸ਼ਨ ਥੋੜੇ ਜਿਹੇ ਡਿਸਟਰਬ ਹੋ ਸਕਦੇ ਆ। ਅੱਜ ਦੇ ਦਿਨ ਕੰਮ ਰੁਕਦਾ, ਕੰਮ ਬੰਦਾ ਬੰਦਾ ਰੁਕ ਸਕਦਾ, ਕੰਮ ਦੇ ਵਿੱਚ ਰੁਕਾਵਟ ਦੇ ਚਾਂਸਸ ਬਣੇ ਆ, ਕੋਈ ਚੋਟ ਲੱਗਣ ਦੇ ਚਾਂਸਸ ਬਣੇ ਹੋਏ ਆ ਨਾਲ। ਇਸ ਕਰਕੇ ਡਰਾਈਵ ਨੂੰ ਧਿਆਨ ਨਾਲ ਕਰਨਾ ਹੈ, ਡਰਾਈਵ ਧਿਆਨ ਨਾਲ ਕਰਨਾ ਹੈ ਤਾਂ ਕਿ ਕੋਈ ਚੋਟ ਨਾ ਲੱਗੇ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ, ਮੱਥੇ ਦੇ ਉੱਪਰ ਦੁੱਧ ਦਾ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਪਾਰਟਨਰਸ਼ਿਪ ਦੇ ਵਿੱਚ ਮਜ਼ਬੂਤੀ ਵਾਲਾ ਰਹੇਗਾ। ਪਤੀ ਪਤਨੀ ਦੇ ਸੰਬੰਧ ਮਜ਼ਬੂਤ ਹੋਣਗੇ। ਇਸ ਦੇ ਨਾਲ ਨਾਲ ਕੋਈ ਅੱਛਾ ਖਬਰ ਮਿਲ ਸਕਦੀ, ਕੋਈ ਅੱਛੀ ਸੁਨੇਹਾ ਤੁਹਾਨੂੰ ਮਿਲ ਸਕਦਾ। ਔਰ ਇਸ ਦੇ ਨਾਲ ਨਾਲ ਅਗਰ ਕੋਸ਼ਿਸ਼ ਕੀਤੀ ਜਾਵੇ ਤਾਂ ਤੁਹਾਨੂੰ ਅੱਜ ਕੰਮ ਦੇ ਵਿੱਚ ਸਫਲਤਾ ਜ਼ਿਆਦਾ ਮਿਲੇਗੀ, ਇਨਕਮ ਦੇ ਵਿੱਚ ਵਾਧਾ ਪਵੇਗਾ, ਇਨਕਮ ਦੇ ਵਿੱਚ ਬੜੋਤਰੀ ਹੋਏਗੀ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਦੁੱਧ ਦਾ ਦਾਨ ਧਰਮ ਸਥਾਨ ਤੇ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤੇ ਅੱਜ ਦੇ ਦਿਨ ਦੇ ਵਿੱਚ ਕਿਸਮਤ ਥੋੜਾ ਜਿਹਾ ਘੱਟ ਸਾਥ ਦੇਗੀ। ਕੰਮ ਦੇ ਵਿੱਚ ਰੁਕਾਵਟ ਆਉਣ ਦੇ ਚਾਂਸ ਬਣਦੇ ਪਏ ਆ। ਕੋਈ ਕੰਮ ਬਣਦਾ ਬਣਦਾ ਤੁਹਾਡਾ ਰੁਕ ਸਕਦਾ ਹੈ, ਕੰਮ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਇਸ ਦੇ ਨਾਲ ਨਾਲ ਕੋਈ ਅਗਰ ਲੋਨ ਦੇ ਲਈ ਫਾਈਲ ਲਗਾਉਣਾ ਚਾਹ ਰਹੇ ਹੋ ਤਾਂ ਉਹਦੇ ਲਈ ਤੁਹਾਡਾ ਅੱਜ ਦਾ ਦਿਨ ਬਹੁਤ ਸ਼ੁਭ ਰਹਿਣ ਵਾਲਾ ਹੈ। ਇਸ ਕਰਕੇ ਲੋਨ ਲੈਣ ਵਾਸਤੇ ਅੱਜ ਦਾ ਦਿਨ ਅੱਛਾ ਰਹੇਗਾ, ਲੇਕਿਨ ਬਾਕੀ ਕੰਮਾਂ ਦੇ ਵਿੱਚ ਰੁਕਾਵਟ ਆਉਣ ਦੇ ਚਾਂਸ ਬਣੇ ਹੋਏ ਆ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਧਰਮ ਸਥਾਨ ਦੇ ਉੱਪਰ ਚਾਵਲਾਂ ਦਾ ਦਾਨ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ, ਅੱਜ ਸਟਮਕ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ, ਪੇਟ ਅਪਸੈਟ ਰਹਿ ਸਕਦਾ ਹੈ, ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਹੋ ਸਕਦਾ ਹੈ, ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਦੇ ਚਾਂਸ ਬਣੇ ਹੈ। ਇਸ ਕਰਕੇ ਅੱਜ ਤੁਸੀਂ ਸ਼ੇਅਰ ਮਾਰਕੀਟ ਅਲਰਟ ਹੋ ਕੇ ਕੰਮ ਕਰਨਾ ਹੈ। ਤੇ ਇਸ ਦੇ ਨਾਲ ਨਾਲ ਕੋਈ ਤੁਹਾਡਾ ਅਗਰ ਤੁਸੀਂ ਕਿਸੇ ਲੜਕੀ ਨੂੰ ਜਾਂ ਲੜਕੇ ਨੂੰ ਪਸੰਦ ਕਰ ਰਹੇ ਹੋ, ਉਹਦੇ ਨਾਲ ਤੁਹਾਡਾ ਝਗੜਾ ਹੋ ਸਕਦਾ ਹੈ ਅੱਜ ਦੇ ਦਿਨ। ਤਾਂ ਥੋੜਾ ਜਿਹਾ ਅੱਜ ਦਾ ਟਾਈਮ ਜਿਹੜਾ ਹੈਗਾ ਤੁਹਾਡੇ ਲਈ ਜ਼ਿਆਦਾ ਅੱਛਾ ਨਹੀਂ ਹੈ। ਤਾਂ ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰਾ ਤਿਲਕ ਲਗਾ ਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਘਰ ਦੇ ਵਿੱਚ ਖੁਸ਼ਹਾਲੀ ਦਾ ਰਹੇਗਾ। ਅੱਜ ਦਿਨ ਕੋਈ ਪ੍ਰਾਪਰਟੀ ਦੀ ਡੀਲ ਹੋ ਸਕਦੀ ਹੈ। ਅਗਰ ਤੁਸੀਂ ਕੋਈ ਪ੍ਰਾਪਰਟੀ ਸੇਲ ਪਰਚੇਸ ਕਰਨਾ ਚਾਹ ਰਹੇ ਹੋ ਜਾਂ ਨਵੀਂ ਖਰੀਦਣਾ ਚਾਹ ਰਹੇ ਹੋ, ਉਹਦੇ ਲਈ ਅੱਜ ਦਾ ਦਿਨ ਤੁਹਾਡਾ ਕਾਫੀ ਸ਼ੁਭ ਰਹਿਣ ਵਾਲਾ ਹੈ। ਇਸ ਦੇ ਨਾਲ ਨਾਲ ਅਗਰ ਕੋਸ਼ਿਸ਼ ਕੀਤੀ ਜਾਵੇ ਤਾਂ ਕੰਮ ਦੇ ਵਿੱਚ ਵੀ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ। ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੁੰਭ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਮਿਹਨਤ ਕਰਨ ਵਾਲਾ ਰਹੇਗਾ। ਮਿਹਨਤ ਜ਼ਿਆਦਾ ਕਰਨੀ ਪਏਗੀ, ਫੇਰ ਹੀ ਸਫਲਤਾ ਮਿਲਣ ਦੇ ਚਾਂਸਸ ਬਣਨਗੇ। ਇਸ ਦੇ ਨਾਲ ਨਾਲ ਕੰਮ ਦੇ ਵਿੱਚ ਰੁਕਾਵਟ ਦੇ ਚਾਂਸਸ ਨਾਲ ਬਣੇ ਹੋਏ ਆ ਔਰ ਛੋਟੀ ਮੋਟੀ ਯਾਤਰਾ ਹੋ ਸਕਦੀ ਹੈ, ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਤੱਕ ਕੰਮ ਵਾਸਤੇ ਜਾਣਾ ਪੈ ਸਕਦਾ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਚਾਵਲਾ ਦਾ ਦਾਨ ਕਿਸੇ ਗਰੀਬ ਨੂੰ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੀਨ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਜਿਹੜਾ ਹੈ ਸਿਹਤ ਦੇ ਵਿੱਚ ਸੁਧਾਰ ਦਾ ਰਹੇਗਾ ਔਰ ਘਰ ਦੇ ਵਿੱਚ ਖੁਸ਼ਹਾਲੀ ਆਉਣ ਦੇ ਚਾਂਸ ਬਣੇ ਹੋਏ ਆ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ, ਪੈਸਾ ਆਏਗਾ। ਅਗਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਅੱਜ ਤੁਹਾਨੂੰ ਬੈਨੀਫਿਟ ਮਿਲਣ ਦੇ ਚਾਂਸਸ ਬਣੇ ਹੋਏ ਆ। ਇਸ ਦੇ ਨਾਲ ਨਾਲ ਕੋਈ ਅੱਛੀ ਖਬਰ ਜਾਂ ਕੋਈ ਅੱਛਾ ਸੁਨੇਹਾ ਤੁਹਾਨੂੰ ਮਿਲ ਸਕਦਾ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਮੱਥੇ ਦੇ ਉੱਪਰ ਕੇਸਰ ਤੇ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਇਹ ਸੀਗਾ 12 ਰਾਸ਼ੀਆਂ ਦਾ ਹਾਲ ਜਿਹੜਾ ਮੈਂ ਤੁਹਾਨੂੰ ਦੱਸਿਆ। ਬਾਕੀ ਜੇ ਤੁਸੀਂ ਮੈਨੂੰ ਮਿਲ ਕੇ ਆਪਣੀ ਕੋਈ ਸਮੱਸਿਆ ਦਾ ਮਸਲਾ ਹੱਲ ਕਰਨਾ ਚਾਹ ਰਹੇ ਹੋ ਤਾਂ ਨੀਚੇ ਸਕਰੀਨ ਤੇ ਨੰਬਰ ਚੱਲ ਰਹੇ ਇਹਨਾਂ ਨੰਬਰਾਂ ਤੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ, ਕੱਲ ਫਿਰ ਮਿਲਾਂਗੇ। ਨਮਸਕਾਰ।